ਫਤਿਹਗੜ ਚੂੜੀਆਂ ਤੋਂ ਵੱਡੀ ਖਬਰ, ਡੇਰਾ ਰੋਡ ਪਿੰਡ ਡੋਗਰ ਅਤੇ ਲਾਲੇ ਨੰਗਲ ਦੇ ਵਿਚਕਾਰ ਪੰਜਾਬ ਪੁਲਿਸ ਅਤੇ ਐਕਸਾਈਜ਼ ਵਿਭਾਗ ਨੇ ਸਾਂਝੀ ਕਾਰਵਾਈ ਕਰਦੇ ਹੋਏ ਭਾਰੀ ਮਾਤਰਾ ਵਿੱਚ ਨਸ਼ੀਲਾ ਕੈਮੀਕਲ ਬਰਾਮਦ ਕੀਤਾ ਹੈ। ਇੰਸਪੈਕਟਰ ਵਿਜੇ ਕੁਮਾਰ ਅਤੇ ਏਐਸਆਈ ਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਡੇਰਾ ਰੋਡ ਉੱਤੇ ਕਿਸੇ ਨੇ ਸੜਕ ਕਿਨਾਰੇ ਨਸ਼ੇ ਨਾਲ ਸੰਬੰਧਿਤ ਨਸ਼ੀਲੇ ਪਦਾਰਥ ਲੁਕਾ ਕੇ ਰੱਖੇ ਹਨ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਫਤਿਹਗੜ੍ਹ ਚੂੜੀਆਂ ਪੁਲਿਸ ਅਤੇ ਐਕਸਾਈਜ਼ ਟੀਮ ਨੇ ਥਾਣੇ ਤੋਂ ਲਗਭਗ ਤਿੰਨ ਕਿਲੋਮੀਟਰ ਦੂਰ ਡੇਰਾ ਰੋਡ ਤੇ ਛਾਪਾਮਾਰੀ ਕੀਤੀ। ਮੌਕੇ ਤੇ ਡਰਮਾਂ ਅਤੇ ਵੱਡੇ ਕੈਨਾਂ ਵਿੱਚ ਭਾਰੀ ਮਾਤਰਾ ਵਿੱਚ ਨਸ਼ੀਲਾ ਕੈਮੀਕਲ ਮਿਲਿਆ, ਜਿਸ ਨੂੰ ਕਬਜ਼ੇ ਵਿੱਚ ਲਿਆ ਗਿਆ ਹੈ। ਅਧਿਕਾਰੀਆਂ ਮੁਤਾਬਕ ਫੜਿਆ ਗਿਆ ਕੈਮੀਕਲ ਲੈਬ ਵਿੱਚ ਭੇਜਿਆ ਜਾਵੇਗਾ ਅਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਫਤਿਹਗੜ੍ਹ ਚੂੜੀਆਂ ਵਿੱਚ ਨਸ਼ੇ ਦੇ ਖਿਲਾਫ ਇਹ ਸਾਂਝੀ ਕਾਰਵਾਈ ਮਹੱਤਵਪੂਰਨ ਮੰਨੀ ਜਾ ਰਹੀ ਹੈ।
ਲਿਕੁਇਡ ਮਟੀਰੀਅਲ ਹੈ ਕੋਈ ਜੀ।
ਹਾਂਜੀ।
ਲਿਕੁਇਡ ਹੈ ਕੋਈ ਜੀ।
ਕਿਸ ਤਰ੍ਹਾਂ ਦਾ ਲਿਕੁਇਡ ਹੈ ਜੀ?
ਲਿਕੁਇਡ ਵਾਈਟ ਕਲਰ ਦਾ ਹੈ, ਮਤਲਬ ਜਿਸ ਤਰ੍ਹਾਂ ਪਾਣੀ ਵਾਲਾ ਹੁੰਦਾ।
ਨਹੀਂ, ਇਹ ਅਲਕੋਹਲ ਹੈ ਜਾਂ ਕੀ ਹੈ, ਸ਼ਰਾਬ ਹੈ ਜਾਂ ਲਾਹਣ ਹੈ, ਕੀ ਹੈ ਜੀ?
ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਦੀ ਲੈਬ ਟੈਸਟ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ ਡਿਸਾਈਡ ਹੋ ਪਾਉਂਦਾ ਜੀ।
ਤੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਆਪਣਾ ਐਸਐਚਓ ਉਹਨਾਂ ਨੇ ਇਨਫੋਰਮ ਕਰਤਾ ਸੀਗਾ, ਮੌਕੇ ਤੇ ਆ ਕੇ ਉਹਨਾਂ ਨੇ ਜਿਹੜੀ ਸਾਰੀ ਕਾਰਵਾਈ ਕੀਤੀ ਹੈ ਤੇ ਪਰਚਾ ਹੁਣ ਅਨਰਜਿਸਟਰ ਤੇ ਅਗੇਂਸਟ ਕੀਤਾ ਜੀ।
ਈਟੀਓ ਸਾਹਿਬ ਵੀ ਆਏ ਸੀਗੇ?
ਹਾਂ, ਉਹਨਾਂ ਤੋਂ ਆਪਣਾ ਕੋਈ ਕੰਮ ਸੀਗਾ ਹੋਰ ਵੀ।
ਪਰ ਇਹ ਹਾਲੇ ਪੁਸ਼ਟੀ ਨਹੀਂ ਹੋ ਸਕੀ ਵੀ ਇਹ ਕਿਸ ਤਰ੍ਹਾਂ ਦਾ ਲਿਕੁਇਡ ਸੀਗਾ ਜੀ।
ਨਹੀਂ, ਹਾਲੇ ਕੁਛ ਨਹੀਂ ਹੋ ਪਾਇਆ, ਇਹ ਲੈਬ ਟੈਸਟ ਰਿਪੋਰਟ ਤੋਂ ਬਾਅਦ ਹੀ ਆਏਗਾ ਜੀ।
ਤੇ ਹੁਣ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਕਿ-
ਹਾਂ, ਹੋ ਰਹੀ ਹੈ, ਐਸਐਸ ਸਾਹਿਬ ਵੱਲੋਂ ਹੋ ਕੀਤੀ ਜਾ ਰਹੀ ਕਾਰਵਾਈ।
ਇਹ ਜੀ ਅੱਜ ਅਸੀਂ ਨਾ ਸਪੈਸ਼ਲ ਨਾਕਾਬੰਦੀ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮ ਤੇ ਅਨੁਸਾਰ ਡਿਪਟੀ ਸਾਹਿਬ ਦੀ ਯੋਗ ਅਗਵਾਈ ਹੇਠਾਂ ਤੇ ਆਪਣੇ ਇੰਸਪੈਕਟਰ ਸਾਹਿਬ ਦੇ ਰਹਿਨੁਮਾਈ ਹੇਠਾਂ ਜਿਹੜੀ ਅਸੀਂ ਨਾਕਾਬੰਦੀ ਕੀਤੀ ਸੀ। ਉੱਥੋਂ ਇੱਕ ਇੰਸਪੈਕਟਰ ਸਾਹਿਬ ਦਾ ਫੋਨ ਹੋਇਆ ਸੀ ਜਿਹੜੇ ਜੀ ਐਕਸਾਈਜ਼ ਇੰਸਪੈਕਟਰ ਸਾਹਿਬ ਨੇ ਫਲਾਣੀ ਜਗ੍ਹਾ ਤੇ ਲਾਲੇ ਨੰਗਲ ਲਾਗੇ ਅਮ, ਕੋਈ ਤਰਲ ਪਦਾਰਥ ਜਿਹੜਾ ਨਾ ਹਾਂ, ਡੋਗਰ ਦੇ ਨਜ਼ਦੀਕ ਜਿਹੜਾ ਕੋਈ ਚੀਜ਼ ਬਰਾਮਦ ਕੀਤੀ ਹੈ, ਉੱਥੇ ਪਹੁੰਚੋ।
ਡੋਗਰ ਦੇ ਨਹੀਂ?
ਉੱਥੇ ਪਹੁੰਚੇ ਜਿੱਥੇ ਇੰਸਪੈਕਟਰ ਸਾਹਿਬ ਨੇ ਇੱਕ ਡਰਮ ਤੇ ਦੋ ਕੈਨ ਸਾਡੇ ਹਵਾਲੇ ਕੀਤੇ। ਜਿਹੜਾ ਉਹਨਾਂ ਨੂੰ ਪੁੱਛਿਆ ਸੀ ਤੇ ਕੀ ਚੀਜ਼ ਆ, ਉਹਨਾਂ ਦੱਸਿਆ ਸੀ ਇਹ ਅਹ, ਕੋਲ ਜੈਸੀ ਕੋਈ ਤੱਤ ਜਿਹੜੇ ਆ ਉਹ ਜਾਪਦੇ ਹਨ, ਉਹਦੇ ਅਨੁਸਾਰ ਇਹ ਕਾਰਵਾਈ ਕਰ ਰਹੇ ਹਾਂ।
Star News Punjabi Tv ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.